ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਪੰਜਾਬ ਡੇਅਰੀ ਫਾਰਮ ਵਿੱਚ। ਆਸ ਕਰਦੇ ਆ ਸਾਰੇ ਚੜ੍ਹਦੀ ਕਲਾ ਚੋਂ। ਪਹੁੰਚੇ ਆ ਮੰਡੀ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਚੰਗੀ ਪੰਜਾਬ ਦੀ ਸੱਜਣੋਂ ਦੁਧਾਰੂ ਮੰਡੀ ਏ, ਠੀਕ ਹੈ ਜੀ। ਹਰ ਤਰ੍ਹਾਂ ਦੇ ਇੱਥੇ ਪਸ਼ੂ ਮਿਲਦੇ ਆ, ਨੀਲੀ ਰਾਵੀ, ਮੋਹਰਾ, ਜਰਸੀ ਤੇ ਐਚ ਐਫ। ਪੰਜਾਬ ਦੀ ਸੁਪਰ ਮੰਡੀ ਹੈ ਸਭ ਤੋਂ, ਠੀਕ ਹੈ ਜੀ। ਚੰਗੇ ਚੰਗੇ ਮਿਲਕ ਦੇ ਚੱਲਣ ਵਾਲੀਆਂ ਵੈਰਾਈਟੀਆਂ, ਹਰ ਇੱਕ ਨਸਲ ਇੱਥੋਂ ਖਾਸ ਕਰਕੇ ਮਿਲੂਗੀ। ਮੰਡੀ ਜਿਹੜੀ ਜਗਰਾਉਂ ਪਹੁੰਚਣਾ ਪਊਗਾ, ਠੀਕ ਆ ਜੀ। ਬਾਕੀ ਜੁੜੇ ਰਹੋ, ਕਰਾਂਗੇ ਗੱਲਬਾਤ, ਕੋਸ਼ਿਸ਼ ਕਰਾਂਗੇ ਸਾਰਿਆਂ ਦੇ ਨਾਲ ਜੀ ਵੱਧ ਤੋਂ ਵੱਧ ਕਿ ਕਿੰਨੇ ਕੁ ਅੱਜ ਜਾਇਜ਼ ਕੀਮਤ ਦੇ ਵਿੱਚ ਇੱਥੇ ਪਸ਼ੂ ਆਪਾਂ ਨੂੰ ਵੇਖਣ ਨੂੰ ਮਿਲਣਗੇ। ਠੀਕ ਹੈ ਜੀ, ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ?
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਵਧੀਆ ਵੀਰੇ।
ਵੇਚ ਜਾਂਦੇ ਮਾਲ?
ਹਾਂਜੀ ਹਾਂਜੀ।
ਕਿੰਨੇ ਪਸ਼ੂ ਲਿਆਂਦੇ ਅੱਜ?
ਪੰਜ ਲਿਆਂਦੇ ਵੀਰੇ।
ਕਿੰਨਾ ਮਾਲ ਹੋ ਗਿਆ ਸੇਲ?
ਹਾਂ, ਇੱਕ ਰਹਿ ਗਈ ਵੀਰੇ।
ਇੱਕੋ ਰਹਿ ਗਈ ਨੀਲੀ, ਖੀਰਲਾ ਤੋਹਫਾ ਹਨਾ, ਨੀਲੀ ਦਾ ਦੇਣਾ।
ਹਾਂਜੀ ਹਾਂਜੀ।
ਨਾਮ ਕੀ ਆਪਣੇ ਫਾਰਮ ਦਾ? ਕਿਹੜੇ ਪਿੰਡ ਤੋਂ ਆਏ?
ਧੂੜਕੋਟ ਤੋਂ ਜੀ, Veerpal dairy farm.
ਅੱਛਾ, ਨਾਮ ਕੀ? ਵਾਹ। ਤੇ ਫੋਨ ਨੰਬਰ ਕੀ ਆ?
ਨੜਿਨਵੇਂ ਇੱਕ ਅੜਤਾਲੀ ਤੇਰਾਂ ਪੰਜ ਛਿਆਨਵੇਂ।
ਹੂੰ, ਠੀਕ ਹੈ ਜੀ। ਤੇ ਇੱਕੋ ਨੀਲੀ ਰਹਿ ਗਈ ਹਨਾ, ਬੱਚਾ ਵੀ ਨੀਲੀ ਦਾ ਮਗਰ ਪਾਇਆ, ਕੱਟੀ ਤੇ ਕੱਟਾ ਮੇਲ ਕਾਫ ਆ ਗਿਆ ਹਨਾ।
ਹਾਂਜੀ ਹਾਂਜੀ। ਕੱਟਾ ਜੀ।
ਕਿੰਨਾ ਕਾ ਦੁੱਧ ਇਹ ਝੋਟੀ ਭਰਦੀ ਪਈ ਆ?
ਵੀਰੇ ਚੌਥਾ ਦੇਣਾ, ਗਿਆਰਾਂ ਕਿਲੋ ਬੋਲੀ ਹੋ।
ਗਿਆਰਾਂ ਕਿਲੋ ਬੋਲੀ ਹੋਊਗੀ ਹਨਾ। ਨੀਲੀ ਜਾ ਕੇ ਖੋਲ ਕੇ ਮੜਿਆ ਤੋਰਾ ਕਰਵਾ ਦੇ ਮੇਰਾ ਭਰਾ ਚੈੱਕ। ਗਿਆਰਾਂ ਕਿਲੋ ਹਨਾ, ਚੰਗਾ ਲੇਵਾ ਗੱਡੀ ਬੈਠੀ ਥੱਲਿਓ। ਲਓ ਜੀ, ਲਓ ਜੀ ਸੱਜਣੋ, ਚੰਗੀ ਸੋਹਣੀ ਥੱਲਿਓ ਮੈਂ ਬੰਦੀ ਸੰਦੀ ਆ। ਲਓ ਜੀ, ਲਾਇਓ। ਕਿਆ ਬਾਤ ਹੈ, ਥਣ ਬੜਾ ਸੋਹਣਾ ਲੱਗਾ ਝੋਟੀ ਨੂੰ। ਤੇ ਬਾਈ ਜੀ ਦੀ ਕੀਮਤ ਕੀ ਕਰਤੀ ਆ?
ਮੁੱਲ ਵੀਰੇ ਇੱਕ ਪੈਂਤੀ ਮੰਗਦੇ, ਇੱਕ ਪੱਚੀ ਦੇ ਦਿਆਂਗੇ।
ਇੱਕ ਲੱਖ ਪੱਚੀ ਦੀ ਫਿਕਸ, ਠੀਕ ਹੈ। ਓਏ ਚੰਗੀ ਸੋਹਣੀ ਝੋਟੀ, ਪੰਦਰਾਂ ਪਲੱਸ ਦੋ ਤੋਂ ਚੱਲ ਰਹੀ ਹੈ ਨਾ, ਗਿੱਲੀ ਆ ਨਾ ਬਿਲਕੁਲ, ਕੱਟੀ ਮਗਰ ਆ ਗਈ,
ਹਾਂਜੀ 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 ਹਾਂਜੀ, ਮਗਰ ਕੱਟੀ ਆ ਵੀ ਕੱਟੀ ਆ ਜੀ।
ਆਪ ਵੀ ਕੱਟੀ ਮਗਰ ਵੀ ਕੱਟੀ ਆ ਗਈ ਹਨਾ। ਕਿਆ ਬਾਤ ਹੈ, ਚੰਗਾ ਜਗਾੜ ਗੱਡੀ ਬੈਠੀ ਆ। ਲਓ ਜੀ, ਪੰਦਰਾਂ ਪਲੱਸ ਦੋ ਤੋਂ ਜਿਹੜੀ ਚਾਲੂ ਆ, ਕਰ ਜੂਗੀ ਸਤਾਰਾਂ ਅਠਾਰਾਂ।
ਹਾਂਜੀ, ਹਾਂ ਹਾਂ, ਦੇਊਗੀ ਦੇਊ, ਤੀਸਰਾ ਦਿਨ ਆ ਜੀ।
ਚਲੋ ਕੋਈ ਨਹੀਂ, ਲਾਇਓ। ਮਗਰ ਵੀ ਕੱਟੀ ਤੇ ਆਪ ਵੀ ਕੱਟੀ। ਤੀਜੇ ਦਿਨ ਦੀ ਸੂਈ, ਪੰਦਰਾਂ ਤੋਂ ਪਲੱਸ ਚੱਲ ਰਹੀ ਸੱਜਣੋ।
ਬਾਈ ਜੀ, ਇਹਦੀ ਕੀਮਤ ਕਿੰਨੀ ਕੁ ਹੋਊ?
ਇਹਦੇ ਢਾਈ ਲੱਖ ਹੈ ਜੀ।
ਤੇ ਮਾਨਤਨ ਕਰਕੇ ਕਿੰਨੇ ਦੀ ਦੇ ਦਈਏ?
ਹਾਂ ਜੀ, ਮਾਨਦਾਨ ਕਰਕੇ ਛੋੜ ਦਿਆਂਗੇ।
ਖੁੱਲਾ ਵੀਹ ਕਰ ਦਈਏ?
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਤੀਹ ਦੀ ਛੱਡ ਦਿਆਂਗੇ ਜੀ।
ਵੀਹ ਹਜ਼ਾਰ ਛੱਡ ਦਾਂਗੇ।
ਹਾਂ ਜੀ, ਹਾਂ ਮੀਣੀ ਆ ਗਈ।
ਇਹ ਮਿਨੀ ਆ ਗਈ, ਇਹ ਕਿੰਨਾ ਕਿਦਾਂ ਦੀ ਸੂਈ ਆ?
ਇਹਨੂੰ ਤੀਸਰਾ ਦਿਨ ਇਸ ਨੂੰ ਹੈ ਜੀ।
ਇੰਨਾ ਕੁ ਬੌਲਾ ਹੋਊ।
ਹਾਂ, ਕੱਟੀਆਂ ਹੀ ਆ ਜੀ।
ਉਤਰ ਤੋਰ ਦੇ ਮੜੀ ਜੀ।
ਆ ਜਾ ਪੁੱਤ ਓਏ,
ਲਓ ਜੀ, ਮੀਣੀ ਕੱਟੀ ਆ ਗਈ ਹਨਾ।
ਆ ਜਾ ਪੁੱਤ ਓਏ। ਹਾਂਜੀ ਹਾਂਜੀ
ਵਾਹ ਵਾਹ, ਕੀ ਬਾਤ। ਲੈ ਇਹਦੇ ਚੌਦਾਂ ਪੰਦਰਾਂ ਪਲੱਸ ਹੈਗਾ ਨਾ ਮੌਕੇ ਤੇ?
ਹਾਂਜੀ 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 ਹਾਂਜੀ।
ਠੀਕ ਆ। ਲਓ ਜੀ, ਇਹ ਸ਼ਾਹ ਜੀ ਦੀ ਕੀਮਤ
ਡੂੜ ਆ ਜੀ।
ਤੇ ਪਿਆਰ ਮੁਹੱਬਤ?
ਇਹ ਆਖਿਆ ਡੂੜ ਹੈ ਜੀ ਇਹਦੇ।
ਹਾਂਜੀ, ਕਿ ਕਿੰਨੇ ਦੀ ਦੇ ਦਈਏ ਫਿਕਸ?
ਹਾਂਜੀ,
ਯਾਰ ਇਹ ਕੋਈ ਨਹੀਂ, ਤੂੰ ਕਰ ਲੈ ਕਰ ਲੈ ਤਾਂ ਢਾਈ ਵੀ ਕਹਿੰਦਾ।
ਇਹ ਢਾਈ ਦੀ ਆ ਜੀ ਇਹ ਵੀ।
ਅੱਛਾ,
ਹਾਂ ਜੀ, ਇਹ ਇੱਕ ਤੀਹ ਦੀ ਛੱਡ ਦੇ, ਦੋ ਤੀਹ ਦੀ ਛੱਡ ਦਿਆਂਗੇ ਜੀ।
ਓਕੇ ਜੀ, ਸੌਰੀ, ਇੱਕ ਤੀਹ ਦੀ, ਇਹ ਦੋ ਤੀਹ ਦੀ, ਦੋ ਤੀਹ ਦੀ ਹਨਾ।
ਦੋ ਤੀਹ ਦੀ ਜੀ, ਦੋ ਦੀ।
ਲਓ ਸੱਜਣੋ, ਦੋ ਤੀਹ ਦੀ ਮਿਲ ਜੂਗੀ। ਮੰਡੀ ਜਗਰਾਉਂ ਦੇ ਵਿੱਚ ਖੜੇ ਬਾਈ ਉਹਨਾਂ ਦੇ ਕੋਲ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ।